ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਮੈਂ ਥੋੜ੍ਹੀ ਜਿਹੀ ਢਿੱਲੀ ਹਾਂ, ਠੀਕ ਨਹੀਂ ਹੈਗੀ, ਢਿੱਲੀ ਆਈ ਹਾਂ। ਸਵੇਰੇ ਨਾ ਮੈਂ ਥੋੜ੍ਹਾ ਉੱਠੀ ਜਲਦੀ ਸੀ, ਰਾਤ ਹੀ ਮੈਂ ਪਲਾਨ ਕਰ ਲਿਆ ਸੀ ਵੀ ਸਵੇਰੇ ਮੈਂ ਥੋੜ੍ਹਾ ਜਲਦੀ ਉੱਠੂੰਗੀ, ਜਲਦੀ ਆਪਣਾ ਕੰਮ ਸ਼ੁਰੂ ਕਰ ਲੂੰਗੀ। ਪਰ ਸਵੇਰੇ ਉੱਠਦੀ ਤੋਂ ਪਹਿਲਾਂ ਮਾਈਗ੍ਰੇਨ ਹੋਣ ਲੱਗ ਗਿਆ। ਮਾਈਗ੍ਰੇਨ ਦੀ ਮੈਂ ਦਵਾਈ ਲੈ ਲਈ ਤੇ ਮਾਈਗ੍ਰੇਨ ਫਿਰ ਬਹੁਤ ਜ਼ਿਆਦਾ ਮੇਰਾ ਵੱਧ ਗਿਆ। ਫਿਰ ਮੇਰਾ ਜੀਅ ਕੱਚਾ ਹੋਣ ਲੱਗ ਗਿਆ, ਉਲਟੀਆਂ ਲੱਗ ਗਈਆਂ ਮੈਨੂੰ, ਐਂ ਕਰਕੇ ਕੰਮ ਵੱਧਦਾ ਤੁਰਿਆ ਗਿਆ। ਦਵਿੰਦਰ ਕਹਿੰਦਾ ਤੂੰ ਠੰਡ ਲਵਾ ਲਈ। ਮੈਂ ਕਿਹਾ ਮੈਂ ਤਾਂ ਇੰਨੇ ਕੱਪੜੇ ਪਾ ਕੇ ਰੱਖਦੀ ਹਾਂ, ਸ਼ੂ ਸੌਕਸ ਪਾ ਕੇ ਰੱਖਦੀ, ਠੰਡ ਕਿੱਥੋਂ ਲੱਗ ਗਈ? ਜਾਂ ਫਿਰ ਮੇਰੇ ਐਸਿਡ ਬਣ ਗਿਆ ਜਿਹਦੇ ਕਰਕੇ ਉਲਟੀਆਂ ਲੱਗੀਆਂ ਨੇ, ਐਂ ਕੋਈ ਚੱਕਰ ਪੈ ਗਿਆ। ਮਾਈਗ੍ਰੇਨ ਦੀ ਦਵਾਈ ਲਈ ਤਾਂ ਦਵਾਈ ਨਿਕਲ ਗਈ, ਉਲਟੀਆਂ ਲੱਗ ਗਈਆਂ। ਉਸ ਤੋਂ ਬਾਅਦ ਫਿਰ ਮੈਂ ਉਲਟੀਆਂ ਦੀ ਵੋਮਟਿੰਗ ਦੀ ਮੈਡੀਸਨ ਲਈ ਗੋਲੀ, ਉਹ ਮੈਂ ਚੂਸੀ, ਬਿਨਾਂ ਪਾਣੀ ਤੋਂ ਲਈ ਹੈ। ਮੈਂ ਕਿਹਾ ਪਾਣੀ ਨਾਲ ਲਊਂਗੀ ਤਾਂ ਫਿਰ ਮੈਨੂੰ ਵੋਮਟਿੰਗ ਆ ਜਾਣੀ ਆ। ਉਹ ਫਿਰ ਮੈਂ ਚੂਸ ਕੇ ਲਈ। ਫਿਰ ਮੈਂ 2 ਘੰਟੇ ਮੈਂ ਰੈਸਟ ਕਰਿਆ, ਫਿਰ ਮੈਂ ਥੋੜ੍ਹੀ ਜਿਹੀ ਠੀਕ ਹੋਈ ਹਾਂ। ਸਵੇਰੇ ਮੈਂ ਚਾਹ ਵੀ ਨਹੀਂ ਪੀਤੀ, ਉੱਠਦੀ ਤਾਂ ਮੇਰਾ ਆਹ ਹਾਲ ਹੋ ਗਿਆ ਸੀਗਾ। ਕੱਪੜੇ ਮਸ਼ੀਨ 'ਚ ਪਾਏ ਸੀਗੇ, ਸਵੇਰੇ ਜਲਦੀ ਉੱਠ ਕੇ ਮਸ਼ੀਨ ਔਨ ਕਰਤੀ ਸੀ ਵੀ ਚਲੋ ਟਾਈਮ ਨਾਲ ਕੰਮ ਸ਼ੁਰੂ ਕਰਾਂਗੇ। ਪਰ ਕੱਪੜੇ ਵੀ ਮੈਂ 10 ਵਜੇ ਕੱਢ ਕੇ ਮਸ਼ੀਨ 'ਚੋਂ ਫਿਰ ਸੁੱਕਣੇ ਪਾਏ ਨੇ, ਜਦੋਂ ਮੈਨੂੰ ਰੈਸਟ ਕਰਕੇ ਲੱਗਿਆ ਮੈਂ ਥੋੜ੍ਹੀ ਠੀਕ ਆ। ਫਿਰ 10 ਵਜੇ ਮੈਂ ਉੱਠੀ, ਉੱਠ ਕੇ ਕੱਪੜੇ ਸੁੱਕਣੇ ਪਾਏ, ਦਵਿੰਦਰ ਨੂੰ ਰੋਟੀ ਬਣਾ ਕੇ ਦਿੱਤੀ, ਚਾਹ ਦਾ ਕੱਪ ਸਵੇਰੇ ਕਰਤਾ ਸੀ, ਉਹ ਵੀ ਮਸਾਂ ਹੀ ਕਰਿਆ ਚਾਹ ਦਾ ਕੱਪ ਵੀ ਉਹਨਾਂ ਨੂੰ। ਫਿਰ ਇਹਨੂੰ ਫੁਲਕਾ ਵਗੈਰਾ ਬਣਾਇਆ। ਸਾਗ ਤੜਕਣਾ ਸੀਗਾ, ਸਾਗ ਤੜਕਣ ਵਾਸਤੇ ਸਵੇਰੇ ਮੈਂ ਸਮਾਨ ਸਮੂਨ ਤਾਂ ਕੱਟ ਲਿਆ ਸੀਗਾ ਉੱਠ ਕੇ ਜਲਦੀ, ਪਰ ਉਸ ਤੋਂ ਬਾਅਦ ਫਿਰ ਮੇਰੇ ਤੋਂ ਕੁਛ ਵੀ ਨਹੀਂ ਹੋਇਆ। ਰੈਸਟ ਕਰਿਆ, ਜੋ ਥੋੜ੍ਹਾ ਜਿਹਾ ਆਪਣੇ ਆਪ ਨੂੰ ਠੀਕ ਲੱਗਿਆ ਫਿਰ ਮੈਂ ਉੱਠੀ ਹਾਂ। ਫਿਰ ਮੈਂ 10, 10:15 ਵਜੇ ਨਾ ਥੋੜ੍ਹੀ ਜਿਹੀ ਕੌਫੀ ਪੀਤੀ ਪਹਿਲਾਂ। ਮੈਂ ਕਿਹਾ ਜੇ ਮੇਰੇ ਕੌਫੀ ਹਜਮ ਆ ਗਈ ਫਿਰ ਤਾਂ ਮੈਂ ਕੁਛ ਖਾਊਂਗੀ ਹੋਰ, ਪਰ ਕੌਫੀ ਮੇਰੇ ਹਜਮ ਆ ਗਈ, ਉਸ ਤੋਂ ਬਾਅਦ ਉਲਟੀ ਨਹੀਂ ਲੱਗੀ। ਫਿਰ ਹੁਣ 12 ਵਜੇ ਮੈਂ ਸਾਗ ਨਾਲ ਇੱਕ ਮੱਕੀ ਦੀ ਰੋਟੀ ਖਾ ਕੇ ਹਟੀ ਹਾਂ। ਕੱਪੜੇ 10, 10:15 ਵਜੇ ਉੱਠ ਕੇ ਮੈਂ ਫੇਰ ਸੁੱਕਣੇ ਪਾਏ ਸੀਗੇ ਅਤੇ ਹੁਣ ਮੈਂ ਇਹ ਸੁੱਕ ਚੁੱਕੇ ਨੇ ਕੁਛ ਤਾਂ, ਮੈਂ ਕਿਹਾ ਚਲੋ ਤੈਅ ਕਰਦਾ ਇਹਨਾਂ ਨੂੰ। ਕੰਮ ਕਰੇ ਬਿਨਾਂ ਸਰਦਾ ਨਹੀਂ ਹੈਗਾ ਹੈ ਨਾ, ਚਾਹੇ ਢਿੱਲੇ ਆ ਚਾਹੇ ਕਮੀ, ਆਪਣੀ ਗੱਡੀ ਐਂ ਵੀ ਥੋੜ੍ਹੇ ਹੋ ਜਾਣਗੇ। ਮੇਨ ਮੇਨ ਜਿਹੜਾ ਕਰਨੇ ਪੈਂਦੇ ਹੁੰਦੇ ਨੇ, ਸਾਫ਼ ਸਫਾਈ ਹੋਰ ਚਾਹੇ ਨਾ ਕਰੋ, ਜਿਵੇਂ ਕਿਚਨ ਦਾ ਨਹੀਂ ਸਰਦਾ ਕਰੇ ਬਿਨਾਂ। ਹੁਣ ਕਿਚਨ ਤੋਂ ਭਾਂਡੇ ਭੂੰਡੇ ਮਾਂਜ ਕੇ ਆਈ ਹਾਂ, ਸਾਰੇ ਚੱਕ ਧਰ ਕਰਕੇ ਆਈ ਹਾਂ, ਨਾਲੇ ਆਪਦੀ ਰੋਟੀ ਬਣਾ ਕੇ ਖਾਧੀ। ਹੁਣ ਕੱਪੜੇ ਲੈ ਕੇ ਆਈ ਜਾ ਕੇ ਬਾਹਰੋਂ, ਕੱਪੜੇ ਤੈਅ ਕਰਦੀ ਹਾਂ, ਸੰਭਾਲਦੀ ਹਾਂ। ਅਤੇ ਇਸ ਤੋਂ ਪਹਿਲਾਂ ਕੋਈ ਕੰਮ ਹੋਰ ਹੋਇਆ ਨਹੀਂ। ਕੰਮ ਤਾਂ ਬਹੁਤ ਪਏ, ਸੋਚਿਆ ਤਾਂ ਆਈ ਸੀ ਵੀ ਸਵੇਰੇ ਜਲਦੀ ਉੱਠ ਕੇ ਕੰਮ ਸ਼ੁਰੂ ਕਰਾਂਗੇ, ਪਰ ਸਵੇਰੇ ਉੱਠ ਕੇ ਫਿਰ ਕੁਛ ਹੋਰ ਹੀ ਪਲਾਨ ਹੀ ਚੇਂਜ ਕਰਤਾ ਪਰਮਾਤਮਾ ਨੇ, ਵੀ ਕੰਮ ਤਾਂ ਮੇਰੇ ਕੈਂਸਲ ਹੀ ਹੋ ਗਏ, ਕੰਮ ਵੀ ਕਈ ਕਰਨ ਵਾਲੇ ਪਏ ਨੇਗੇ। ਚਲੋ ਮੈਂ ਠੀਕ ਰਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਦੁਪਹਿਰ ਤੋਂ ਬਾਅਦ ਦੇਖੋ ਜੇ ਕੋਈ ਕੰਮ ਹੁੰਦਾ ਹੋਇਆ ਜਾਂ ਫਿਰ ਕੱਲ੍ਹ ਨੂੰ ਕਰੂੰਗੀ। ਹੁਣ ਫਿਲਹਾਲ ਕੱਪੜੇ ਸੰਭਾਲਦਾ ਤੈਅ ਕਰਕੇ, ਕੱਪੜਿਆਂ ਦਾ ਕੰਮ ਖਤਮ ਹੋ ਜੇ। ਟਾਈਮ ਹੋ ਗਿਆ 4 ਵਜੇ ਦਾ, 4 ਵੱਜ ਗਏ। ਮੈਂ ਅਮਰੂਦ ਖਾ ਰਹੀ ਹਾਂ। ਬਾੜੀ 'ਚ ਗਏ ਸੀ ਧਨੀਆ ਤੋੜਨ ਅਤੇ ਅਮਰੂਦ, ਮੈਂ ਕਿਹਾ ਚਲ ਅਮਰੂਦ ਵੀ ਤੋੜ ਲਾਂ। ਫਿਰ ਤਿੰਨ ਚਾਰ ਅਮਰੂਦ ਤੋੜ ਲਏ, ਇੱਕ ਅਮਰੂਦ ਕੱਟਿਆ, ਅਮਰੂਦ ਖਾਂਦਾ। ਅੱਜ ਮੈਂ ਫਰੂਟ ਨਹੀਂ ਖਾਧਾ। ਅੱਜ ਮੇਰਾ ਨਾ ਸਿਹਤ ਨਾ ਠੀਕ ਹੋਣ ਕਰਕੇ ਖਾਣ ਪੀਣ ਵੀ ਬਾਹਲਾ ਉਥਲ ਪੁਥਲ ਹੋਇਆ ਪਿਆ।
2:30, 2:45, 3 ਵਜੇ ਮੈਂ ਚਾਹ ਪੀਤੀ। ਡਰਦੀ ਡਰਦੀ ਨੇ ਪੀਤੀ ਚਾਹ, ਨਾਲ ਐਸਿਡ ਨਾ ਬਣ ਜੇ। ਛੋਟਾ ਕੱਪ ਪੀਤਾ ਚਾਹ ਦਾ। ਤੇ ਹੁਣ ਫੇਰ ਭੁੱਖ ਮਹਿਸੂਸ ਹੋ ਰਹੀ ਹੈ, ਮੈਂ ਕਿਹਾ ਫਰੂਟ ਖਾ ਲੈਂਦੀ ਹਾਂ। ਇੱਧਰ ਸਬਜ਼ੀ ਬਣ ਚੁੱਕੀ ਹੈ ਆਲੂ ਮੇਥੇ ਦੀ। ਮੇਰੇ ਕੋਲ ਨਾ ਮੇਥੇ ਫਰਿੱਜ ਵਿੱਚ ਕੱਟੇ ਪਏ ਸੀ 4-5 ਦਿਨਾਂ ਦੇ, ਪਰ ਉਹ ਬਿਲਕੁਲ ਹਜੇ ਤੱਕ ਤਾਂ ਖਰਾਬ ਨਹੀਂ ਹੋਏ ਸੀ, ਪਰ ਇਹ ਤੋਂ ਬਾਅਦ ਉਹ ਖਰਾਬ ਹੋਣੇ ਸ਼ੁਰੂ ਹੋ ਜਾਣੇ ਸੀ। ਮੈਂ ਕਿਹਾ ਚਲ ਫਿਰ ਖਰਾਬ ਹੋਣ, ਮੈਂ ਮਿਹਨਤ ਨਾਲ ਤੋੜ ਕੇ ਲੈ ਕੇ ਆਈ, ਵਾਸ਼ ਕੀਤੇ, ਕੱਟੇ ਤੇ ਆਲੂ ਪਾ ਕੇ ਆਲੂ ਮੇਥਿਆਂ ਦੀ ਸਬਜ਼ੀ ਬਣ ਗਈ। ਇੱਕ ਉਧਰ ਸਬਜ਼ੀ ਬਣੀ ਪਈ ਆ ਗਾਜਰ ਮਟਰ, ਗਾਜਰ ਮਟਰ ਆਲੂ ਮਿਕਸ ਸਬਜ਼ੀ ਮੈਂ ਬਣਾ ਕੇ ਰੱਖਤੀ। ਸਬਜ਼ੀਆਂ ਦੋਨੇ ਬਣ ਚੁੱਕੀਆਂ ਨੇ। ਟਾਈਮ 4:10 ਦਾ ਹੋ ਰਿਹਾ। ਸਬਜ਼ੀਆਂ ਬਣ ਜਾਣ ਤਾਂ ਕੰਮ ਡਨ ਹੋ ਗਿਆ। ਆਟਾ ਮੇਰੇ ਕੋਲ ਪਿਆ, ਸਵੇਰੇ ਮੈਂ ਗੁੰਨ ਲਿਆ ਸੀ, ਆਟਾ ਮੇਰੇ ਕੋਲ ਗੁੰਨਿਆ ਪਿਆ, ਕਿਉਂਕਿ ਦਵਿੰਦਰ ਕਹਿ ਰਹੇ ਸੀ, ਕਹਿੰਦੇ ਮੈਂ ਤੈਨੂੰ ਦਵਾਈ ਦਵਾ ਕੇ ਲੈ ਕੇ ਆਉਣਾ। ਮੈਂ ਕਹਿ ਰਹੀ ਸੀ ਦਵਾਈ ਨੂੰ ਕੁਛ ਨਹੀਂ ਹੋਇਆ, ਮੈਂ ਠੀਕ ਆ, ਵੀ ਜਿਵੇਂ ਜਿਵੇਂ ਮੈਂ ਕੁਛ ਨਾ ਕੁਛ ਖਾਊਂਗੀ ਮੈਂ ਠੀਕ ਹੁੰਦੀ ਜਾਊਂਗੀ, ਠੀਕ ਹੈ, ਕਿਉਂਕਿ ਸਵੇਰੇ ਵੋਮਟਿੰਗਸ ਨਾਲ ਬਹੁਤ ਮੇਰਾ ਬੁਰਾ ਹਾਲ ਹੋ ਗਿਆ ਸੀ, ਹੁਣ ਪਰ ਮੈਂ ਠੀਕ ਆ। ਤੇ ਕੁਛ ਅੱਜ ਸਵੇਰੇ ਜਿਹੜੀ ਮੈਂ ਦੋ ਚਾਰ ਦਵਾਈਆਂ ਖਾਧੀਆਂ ਨੇ, ਉਹਨਾਂ ਨੇ ਮੈਨੂੰ ਇੰਨੀ ਸੁਸਤੀ ਲਿਆਤੀ, ਇੰਨੀ ਸੁਸਤੀ ਲਿਆਤੀ। ਦੁਪਹਿਰੇ ਮੈਂ ਸੁੱਤੀ ਰਹੀ, ਸੁੱਤੀ ਰਹੀ। ਹੁਣ ਮੈਂ ਉੱਠੀ, ਮੈਂ ਕਿਹਾ ਇਸ ਤੋਂ ਪਹਿਲਾਂ ਮੈਂ ਫੇਰ ਮੈਂ ਡਾਊਨ ਹੋ ਜਾ, ਮੈਂ ਫੇਰ ਜਾ ਕੇ ਸੌਂ ਜਾ, ਵੀ ਮੈਂ ਸਬਜ਼ੀਆਂ ਬਣਾਉਣਾ। ਸਬਜ਼ੀਆਂ ਦੋਨੇ ਬਣ ਚੁੱਕੀਆਂ ਨੇ ਤੇ ਹੁਣ ਮੈਂ ਖਾਂਦੀ ਹਾਂ ਆਪਣਾ ਅਮਰੂਦ। ਭੁੱਖ ਬਹੁਤ ਲੱਗੀ ਹੋਈ ਹੈ। ਮੈਂ ਕਿਹਾ ਹੋਰ ਕੁਛ ਅਨਹੈਲਦੀ ਖਾਣ ਨਾਲੋਂ ਤਾਂ ਅਮਰੂਦ ਕੱਟ ਕੇ ਖਾ ਲਾਂ। ਮੈਂ ਫਰੂਟ ਵੀ ਨਹੀਂ ਖਾਧਾ। ਸਬਜ਼ੀਆਂ ਬਣ ਗਈਆਂ, ਗੈਸ ਮੈਂ ਕਰਤਾ ਬੰਦ, ਮੈਂ ਅਮਰੂਦ ਖਾ ਲਾਂ। ਇੱਧਰ ਬਣ ਚੁੱਕੇ ਨੇ ਗਾਜਰ ਮਟਰ ਆਲੂ ਦੀ ਸਬਜ਼ੀ। ਧਨੀਆ ਵੀ ਪਾਤਾ ਮੈਂ, ਹਰਾ ਧਨੀਆ, ਤਾਜ਼ਾ ਤਾਜ਼ਾ ਧਨੀਏ ਨਾਲ ਨਾ ਬਹੁਤ ਸਬਜ਼ੀ ਦਾ ਟੇਸਟ ਦਾ ਫਰਕ ਪੈ ਜਾਂਦਾ। ਤੇ ਇੱਧਰ ਬਣ ਚੁੱਕੇ ਨੇ ਮੇਥੇ, ਆਲੂ ਮੇਥੇ ਦੀ ਸਬਜ਼ੀ। ਫਰਿੱਜ ਵਿੱਚ ਮੇਰੇ ਕੋਲ ਕੱਟੇ ਪਏ ਸੀ, ਮੈਂ ਕਿਹਾ ਖਰਾਬ ਜਾਣਗੇ। ਮਿਹਨਤ ਨਾਲ ਮੈਂ ਹੱਥਾਂ ਨਾਲ ਮੈਂ ਕੱਟੇ, ਚਾਕੂ ਨਾਲ, ਤੇ ਫਿਰ ਤੋੜਨ 'ਚ ਵੀ ਮਿਹਨਤ ਲੱਗਦੀ ਹੈ, ਕੱਟਣ 'ਚ ਵੀ। ਮੈਂ ਕਿਹਾ ਚੱਲ ਇੱਕ ਆਲੂ ਪਾ ਕੇ ਸਬਜ਼ੀ ਬਣਾ ਲਾਂ, ਇਹ ਵੀ ਬਣ ਗਈ ਸਬਜ਼ੀ। ਸਬਜ਼ੀ ਦੋਨੇ ਹੀ ਬਹੁਤ ਅੱਛੀ ਖੁਸ਼ਬੂ ਆ ਰਹੀ ਹੈ ਦੋਨਾਂ ਵਿੱਚੋਂ। ਦੋ ਸਬਜ਼ੀਆਂ ਮੈਂ ਬਣਾ ਤੇ ਮੈਂ ਕਿਹਾ ਫਿਰ ਖਰਾਬ ਨਹੀਂ ਹੋਣੀ ਚਾਹੀਦੀ ਕੋਈ ਵੀ ਚੀਜ਼। ਐਂ ਹੁੰਦਾ ਵੀ ਆਪਾਂ ਕਿਵੇਂ ਨਾ ਕਿਵੇਂ ਉਹਨੂੰ ਕੰਜ਼ਿਊਮ ਕਰ ਲਈਏ। ਜੇ ਸਬਜ਼ੀ ਬਣ ਜਾਂਦੀ ਫਿਰ ਤਾਂ ਖਾਧੀ ਵੀ ਜਾਊਗੀ, ਬਸ ਬਣਾਉਣ ਦੀ ਆਪਾਂ ਨੂੰ ਖੇਚਲ ਥੋੜ੍ਹੀ ਜਿਹੀ ਹੁੰਦੀ ਹੈ। ਮੈਨੂੰ ਸਬਜ਼ੀ ਬਣਾਉਣ ਦੀ ਕੋਈ ਖੇਚਲ ਨਹੀਂ ਲੱਗਦੀ ਹੈਗੀ, ਸਮਾਨ ਸਾਰਾ ਤਿਆਰ ਹੋਵੇ ਨਾ, ਫਿਰ ਸਬਜ਼ੀ ਬਣਾਉਣ ਦਾ ਕੋਈ ਟਾਈਮ ਨਹੀਂ ਲੱਗਦਾ।
ਅੱਜ ਨਾ ਸਿਹਤ ਨਾ ਠੀਕ ਹੋਣ ਕਰਕੇ ਮੇਰੇ ਤੋਂ ਬਹੁਤ ਜ਼ਿਆਦਾ ਕੰਮ ਹੋ ਨਹੀਂ ਪਾਏ, ਕੋਈ ਕੰਮ ਹੋ ਹੀ ਨਹੀਂ ਪਾਇਆ। ਬਸ ਖਾਣ ਪਕਾਉਣ ਹੀ ਹੋਏ, ਉਹ ਵੀ ਮਜਬੂਰੀ ਹੁੰਦੀ ਆਪਣਾ ਖਾਣ ਪਕਾਉਣ ਕਰਨਾ ਵੀ। ਜੇ ਆਪਣਾ ਸਰਦਾ ਹੋਏ ਤਾਂ ਆਪਾਂ ਉਹ ਵੀ ਨਾ ਕਰੀਏ ਜਦੋਂ ਢਿੱਲੇ ਹੁੰਦੇ ਹਾਂ। ਇਸ ਕਰਕੇ ਕੰਮ ਮੇਰੇ ਸਾਰੇ ਅੱਜ ਰਹਿ ਗਏ। ਫਿਰ ਮੈਂ ਕਿਹਾ ਚਲੋ ਕੱਲ੍ਹ ਨੂੰ ਸਹੀ, ਅੱਜ ਠੀਕ ਹੋ ਜੇ ਥੋੜ੍ਹਾ ਜਿਹਾ ਮੈਂ ਰੈਸਟ ਕੀਤਾ। ਤੇ ਹੁਣ ਐਗ ਦੀ ਟਰੇ ਪਈ ਸੀ, ਐਗ ਸੰਭਾਲ ਲਏ ਸੀ, 2-3 ਦਿਨ ਹੋ ਗਏ ਟਰੇ ਪਈ ਨੂੰ ਟੇਬਲ 'ਤੇ, ਵੀ ਯੂਸ ਵੀ ਇਸੇ ਤੋਂ ਅਸੀਂ ਕਰੀ ਜਾਂਦੇ ਸੀਗੇ, ਪਰ ਐਗ ਮੇਰੇ ਤੋਂ ਕੰਟੇਨਰ ਵਿੱਚ ਨਿਕਲੇ ਨਹੀਂ, ਕੋਈ ਟਾਈਮ ਹੀ ਨਹੀਂ ਲੱਗਿਆ ਸੀ ਵੀ ਮੈਂ ਕੰਟੇਨਰ 'ਚ ਕੱਢ ਕੇ ਰੱਖਦਾ ਐਗਸ। ਫਿਰ ਉਹ ਆਪ ਨੂੰ ਵੀ ਦੇਖ ਕੇ ਐਂ ਨਹੀਂ ਹੁੰਦਾ ਨਾ ਵੀ ਆਪਣਾ ਕੰਮ ਪਿਆ, ਕੰਮ ਪਿਆ। ਫਿਰ ਮੈਂ ਸਾਰੇ ਐਗਸ ਇਹ ਕੰਟੇਨਰ ਵਿੱਚ ਕੱਢੇ, ਇੱਕ ਕੰਟੇਨਰ ਅੰਦਰਲੇ ਫਰਿੱਜ ਵਿੱਚ ਰੱਖ ਲਊਂਗੀ, ਇੱਕ ਕੰਟੇਨਰ ਬਾਹਰ ਵਾਲੇ ਫਰਿੱਜ ਵਿੱਚ ਰੱਖ ਆਊਂਗੀ। ਇੱਕ ਐਗ ਟੁੱਟ ਗਿਆ ਸੀ ਇਹਦੇ ਵਿੱਚ, ਨਾਲ 'ਚ ਹੀ ਪਿਆ ਪਿਆ ਸੀ ਆਲਰੇਡੀ ਕਰੈਕ ਹੋ ਕੇ। ਤੇ ਡਿਨਰ ਵਿੱਚ ਮੈਂ ਗਾਜਰਾਂ ਦੀ ਸਬਜ਼ੀ ਨਾਲ ਖਾਧਾ ਫੁਲਕਾ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ ਗਾਜਰ ਮਟਰ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਅੱਜ ਮੈਂ ਸਵੇਰ ਤੋਂ ਕੱਲ੍ਹ ਵਾਲਾ ਵਲੌਗ ਕੰਟੀਨਿਊ ਕਰ ਰਹੀ ਹਾਂ, ਕਿਉਂਕਿ ਕੱਲ੍ਹ ਤਾਂ ਮੇਰੇ ਤੋਂ ਬਸ ਥੋੜ੍ਹਾ ਜਿਹਾ ਸ਼ੂਟ ਹੋਇਆ। ਤੇ ਇੱਧਰ ਮੈਂ ਦੁੱਧ ਬੋਇਲ ਕਰਨਾ ਰੱਖਿਆ, ਦੁੱਧ ਆ ਗਿਆ। ਤੇ ਇੱਧਰ ਨਾ ਮਲਾਈ ਜਮਾਉਣ ਵਾਲੀ ਪਈ ਸੀ, ਕਾਫੀ ਡੋਂਗਾ ਭਰਿਆ ਪਿਆ ਸੀਗਾ। ਤੇ ਹੁਣ ਥੋੜ੍ਹਾ ਜਿਹਾ ਨਿੱਘੀ ਕਰਕੇ ਇਹਨੂੰ ਜਾਗ ਲਗਾ ਦੂੰਗੀ ਪਤੀਲੇ ਵਿੱਚ, ਜਿਵੇਂ ਆਪਾਂ ਦਹੀਂ ਜਮਾਉਂਦੇ ਹਾਂ ਬਸ ਉਵੇਂ ਨਿੱਘੀ ਕਰਕੇ ਜਾਗ ਲਗਾ ਦੂੰਗੀ, ਕੱਪੜੇ 'ਚ ਲਪੇਟ ਕੇ ਰੱਖ ਦੂੰਗੀ। ਤੇ ਸ਼ਾਮ ਨੂੰ ਇਹਨੂੰ ਰਿੜਕ ਲਾਂਗੇ, ਮੱਖਣ ਕੱਢ ਲਾਂਗੇ ਇਹਦੇ ਵਿੱਚੋਂ। ਤੇ ਦਾਲ ਸਬਜ਼ੀ ਮੈਂ ਨਹੀਂ ਬਣਾਉਣੀ ਹੁਣ, ਕਿਉਂਕਿ ਕੱਲ੍ਹ ਸ਼ਾਮ ਨੂੰ ਮੈਂ ਆਲਰੇਡੀ ਦੋ ਸਬਜ਼ੀਆਂ ਬਣਾ ਲਈਆਂ ਸੀ, ਸਾਗ ਵੀ ਪਿਆ, ਸਿਰਫ ਆਟਾ ਗੁੰਨੂਗੀ। ਸਬਜ਼ੀਆਂ ਮੇਰੇ ਕੋਲ ਪਈਆਂ ਨੇ, ਸ਼ਾਮ ਤੱਕ ਦੀਆਂ ਪਈਆਂ ਨੇ। ਅੱਜ ਦਾ ਦਿਨ ਸਬਜ਼ੀ ਕਣੀ ਮੌਜ ਆ। ਵੈਸੇ ਮੈਨੂੰ ਤਾਂ ਸਬਜ਼ੀ ਬਣਾਉਣੀ ਔਖੀ ਲੱਗਦੀ, ਆਪਣੇ ਕੋਲ ਚੀਜ਼ ਹਾਜ਼ਰ ਹੋਣੀ ਚਾਹੀਦੀ ਹੈ, ਫਿਰ ਤਾਂ ਬਣਾਉਣਾ ਕੋਈ ਔਖਾ ਕੰਮ ਨਹੀਂ ਹੈਗਾ ਦਾਲ ਸਬਜ਼ੀ ਬਣਾਉਣੀ। ਹੁਣ ਮੈਂ ਕਰਦੀ ਹਾਂ ਕੰਮ ਸ਼ੁਰੂ। ਮਲਾਈ ਜਮਾ ਕੇ ਨਾ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਡਸਟਿੰਗ ਕਰਨੀ ਆ, ਉਹ ਇੱਕ ਰੂਮ ਦੀ cleaning ਕਰਨੀ ਆ, ਲੌਬੀ ਉੱਪਰੋਂ ਝਾੜਨੀ ਆ। ਮੈਨੂੰ ਆਏਂ ਸੀ ਹੈਲਪਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਲੌਬੀ ਝਾੜਦਾ ਡਸਟਰ ਨਾਲ। ਇਹ ਜਿਹੇ ਹਲਕੇ ਫੁਲਕੇ ਜਿਹੇ ਕੰਮ ਨੇ, ਕੰਮ ਕਈ ਨੇ ਪਰ ਹੈ ਟੁੱਟਵੇਂ ਜਿਹੇ ਨੇ, ਨਿੱਕੇ ਮੋਟੇ ਜਿਹੇ ਕੰਮ ਨੇ, ਉਹ ਮੈਂ ਕਰਦੀ ਹਾਂ। ਸ਼ੂ ਰੈਕ ਵੀ ਕੋਸ਼ਿਸ਼ ਹੋਊ ਮੈਂ ਕਰਨਾ, ਕਈ ਦਿਨਾਂ ਤੋਂ ਸੋਚ ਰਹੀ ਸ਼ੂ ਰੈਕ ਸਾਫ਼ ਕਰਨਾ। ਅੱਜ ਸਿਹਤ ਵੀ ਕੁਛ ਠੀਕ ਲੱਗ ਰਹੀ, ਦੇਖਦੀ ਹਾਂ ਅੱਜ ਕਰਦੀ ਹਾਂ ਸ਼ੂ ਰੈਕ ਸਾਫ਼। ਇਸ ਤਰ੍ਹਾਂ ਕੁਛ ਕੰਮ ਨੇ ਅੱਜ। ਮਲਾਈ ਜਮਾ ਦਾ ਨਿੱਘੀ ਕਰਕੇ ਨਾ, ਮੈਂ ਸਵੇਰੇ ਜਦੋਂ ਉੱਠੀ ਸੀ ਚਾਹ ਬਣਾਉਣ, ਪਾਣੀ ਗਰਮ ਕੀਤਾ, ਉਦੋਂ ਮਲਾਈ ਬਾਹਰ ਕੱਢ ਕੇ ਰੱਖਤੀ ਸੀ ਫਰਿੱਜ ਵਿੱਚੋਂ। ਹੁਣ ਥੋੜ੍ਹਾ ਜਿਹਾ ਟੈਂਪਰੇਚਰ ਇਹਦਾ ਠੀਕ ਹੋ ਗਿਆ, ਤੇ ਇਹਨੂੰ ਆਹ ਵੱਡੇ ਪਤੀਲੇ ਵਿੱਚ ਪਾ ਕੇ ਇਹ 'ਚ ਜਮਾ ਲਾਂਗੇ। ਆਹ ਮੈਂ ਥੋੜ੍ਹਾ ਗਰਮ ਪਾਣੀ ਪਾ ਕੇ ਨਾ ਧੋ ਦੂੰਗੀ ਇਹਨੂੰ, ਇਹ 'ਚ ਨਿੱਘੀ ਕਰਕੇ ਇਹ 'ਚ ਜਮਾਉਂਦੇ ਆ।
ਕਿਚਨ ਦਾ ਅੱਜ ਮੇਰੇ ਕੋਲ ਕੋਈ ਖਾਸ ਕੰਮ ਨਹੀਂ ਸੀ ਕੁਕਿੰਗ ਦਾ, ਬਸ ਮੈਂ ਮਲਾਈ ਜਮਾਉਣ ਤੋਂ ਬਾਅਦ ਚਾਹ ਵਾਲੇ ਭਾਂਡੇ ਵਗੈਰਾ ਸਾਫ਼ ਕਰਕੇ, ਦੁੱਧ ਗਰਮ ਕਰਕੇ, ਉਸ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ। ਲੌਬੀ ਦੀ ਮੈਂ ਉੱਪਰੋਂ ਡਸਟਿੰਗ ਕਰਨੀ ਸੀ, ਲੌਬੀ ਝਾੜ ਚੜ੍ਹਾਈ ਕਰਨੀ ਸੀ, ਕਿਤੇ ਕਿਤੇ ਛੋਟੇ ਛੋਟੇ ਜਾਲੇ ਲੱਗੇ ਪਏ ਸੀ। ਫਿਰ ਮੈਂ ਕਿਹਾ ਚਲੋ ਡਸਟਰ ਨਾਲ ਲੌਬੀ ਝਾੜ ਦਾਨੀ ਆ। ਤੇ ਜਿਹੜੇ ਲੈਂਪ ਨੇ ਇਹ ਵੀ ਸਾਫ਼ ਕਰਨੇ ਨੇ, ਪਰ ਇਹ ਫਿਰ ਕੱਲ੍ਹ ਵਾਲੀ ਲਿਸਟ ਵਿੱਚ ਰੱਖੇ ਨੇ, ਕਿਉਂਕਿ ਕੰਮ ਕਈ ਵਾਰ ਨਾ ਇੰਨੇ ਇਕੱਠੇ ਹੋ ਜਾਂਦੇ ਨੇ, ਫਿਰ ਇੱਕ ਦਿਨ 'ਚ ਨਹੀਂ ਹੁੰਦੇ। ਦਵਿੰਦਰ ਮੈਨੂੰ ਸਗੋਂ ਕਹਿ ਰਹੇ ਸੀ, ਕਹਿੰਦੇ ਅੱਜ ਤੂੰ ਠੀਕ ਹੋ ਗਈ, ਅੱਜ ਸਵੇਰੇ ਚੱਕ ਲਿਆ ਕੰਮ, ਕਰ ਲਿਆ ਸ਼ੁਰੂ ਕੰਮ, ਤੂੰ ਅੱਜ ਤੂੰ ਕੁਛ ਥੋੜ੍ਹੀ ਜਿਹੀ ਠੀਕ, ਤੂੰ ਰੈਸਟ ਨਹੀਂ ਕਰ ਸਕਦੀ। ਮੈਂ ਕਿਹਾ ਜਦੋਂ ਠੀਕ ਹੁੰਦੇ ਆ ਨਾ ਫਿਰ ਨਹੀਂ ਰੈਸਟ ਹੁੰਦਾ, ਜਦੋਂ ਨਹੀਂ ਠੀਕ ਹੁੰਦੇ ਫਿਰ ਕੰਮ ਨਹੀਂ ਹੁੰਦੇ, ਫਿਰ ਕੰਮ ਆਪਾਂ ਧੱਕੇ ਨਾਲ ਕਰਦੇ ਹਾਂ ਜਿਹੜੇ ਜਿੰਨਾ ਵੀ ਨਾ ਸਰਦਾ ਨਹੀਂ ਗਾ। ਪਰ ਜਦੋਂ ਆਪਦੀ ਸਿਹਤ ਠੀਕ ਆ ਫਿਰ ਕੰਮ ਕਰੇ ਬਿਨਾਂ ਰਿਹਾ ਨਹੀਂ ਜਾਂਦਾ। ਮੈਨੂੰ ਤਾਂ ਐਂ ਹੋ ਰਿਹਾ ਮੇਰੇ ਕੰਮ ਇੱਕ ਦਿਨ ਲੇਟ ਹੋ ਗਏ, ਕਿੱਥੇ ਮੈਂ ਕੱਲ੍ਹ ਨੂੰ ਕਰਨੇ ਸੀ ਕੰਮ, ਪਰ ਚਲੋ ਆਪਦੀ ਸਿਹਤ ਠੀਕ ਚਾਹੀਦੀ ਹੈ ਪਹਿਲਾਂ ਤਾਂ। ਸੋ ਮੈਂ ਲੌਬੀ ਦੀ ਕਰ ਰਹੀ ਹਾਂ ਡਸਟਿੰਗ, ਜਾਲੇ ਲੱਗੇ ਪਏ ਸੀ, ਡਸਟ ਵੀ ਬਹੁਤ ਚੜ੍ਹੀ ਪਈ ਸੀ, ਬਲਕਿ ਦੀਵਾਲੀ ਵੇਲੇ ਦੀਵਾਲੀ ਤੋਂ ਪਹਿਲਾਂ ਸਾਰੇ ਸਾਫ਼ ਸਫਾਈ ਕਰੀ ਆ, ਪਰ ਫਿਰ ਵੀ ਡਸਟ ਇੰਨੀ ਜ਼ਿਆਦਾ ਆਉਂਦੀ ਹੈ, ਇੰਨੀ ਜ਼ਿਆਦਾ ਆਉਂਦੀ ਹੈ ਨਾ, ਬਹੁਤ ਜ਼ਿਆਦਾ ਡਸਟ ਆਉਂਦੀ ਆ। ਅਤੇ ਆਹ ਡਸਟਰ ਨਾਲ ਸਾਰੇ ਕੰਧਾਂ, ਛੱਤਾਂ, ਜਾਲੇ ਵਗੈਰਾ ਸਭ ਕੁਝ ਸਾਫ਼ ਹੋ ਜਾਂਦਾ। ਬਾਕੀ ਕੰਮ ਮੈਂ ਆਪਣੇ ਡਿਵਾਈਡ ਕਰ ਲਏ, ਕੰਮ ਮੇਰੇ ਬਹੁਤ ਨੇ, ਇੱਕ ਦਿਨ 'ਚ ਨਹੀਂ ਮੈਂ ਸਾਰੇ ਕਰੂੰਗੀ, ਡਿਵਾਈਡ ਕਰ ਲਏ, ਕੁਛ ਅੱਜ ਕਰੂੰ, ਕੁਛ ਕੱਲ੍ਹ ਨੂੰ ਕਰੂੰਗੀ। 2 ਦਿਨਾਂ ਦੇ ਵਿੱਚ ਮੈਂ ਸੋਚਿਆ ਹੋਇਆ ਵੀ 2 ਦਿਨਾਂ ਦੇ ਵਿੱਚ ਵਿੱਚ ਜਿੰਨੇ ਕੰਮ ਮੈਂ ਡਿਸਾਈਡ ਕਰੇ ਨੇ, ਸੋਚੇ ਨੇ, ਮੈਂ ਕਰ ਲਾਂ। ਬਲਕਿ ਇੱਕ ਮੈਂ ਲਿਸਟ ਲਿਖ ਕੇ ਤਿਆਰ ਕਰੀ ਹੈ ਕੰਮਾਂ ਦੀ। ਉਹ ਸਾਰੇ ਕੰਮ ਆਪਾਂ ਨੂੰ ਯਾਦ ਨਹੀਂ ਰਹਿੰਦੇ ਲਿਖੇ ਬਿਨਾਂ। ਸੋ ਮੈਂ ਸਾਰੇ ਕੰਮ ਲਿਖ ਲਏ ਜੋ ਵੀ ਮੈਂ ਸਾਫ਼ ਸਫਾਈਆਂ ਦੇ ਕਰਨੇ ਨੇਗੇ। ਫਿਰ ਲਿਖਣ ਨਾਲ ਇਹ ਹੋ ਜਾਂਦਾ ਆਪਾਂ ਚੈੱਕ ਕਰ ਲੈਂਦੇ ਵੀ ਸਾਰੇ ਕੰਮ ਆਪਣੇ ਹੋ ਗਏ।
ਤੇ ਜਿਹੜਾ ਕੋਈ ਰਹਿ ਜੇ ਫਿਰ ਉਹ ਯਾਦ ਆ ਜਾਂਦਾ ਵੀ ਹਾਂ ਕੰਮ ਰਹਿ ਗਿਆ। ਸੋ ਕਈ ਕੰਮ ਇਹੋ ਜਿਹੇ ਸੀ ਬਹੁਤ ਦਿਨਾਂ ਤੋਂ ਪੈਂਡਿੰਗ ਚੱਲ ਰਹੇ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਲਿਸਟ ਬਣਾ ਲਈ ਕੰਮਾਂ ਦੀ ਵੀ ਕੀ ਕੀ ਕਰਨ ਵਾਲੇ ਨੇ। ਫਿਰ ਉਹ ਲਿਸਟ 'ਚੋਂ ਦੇਖ ਕੇ ਹੋ ਜਾਂਦਾ ਵੀ ਆਹ ਕੰਮ ਹੋ ਗਏ ਤਾਂ ਰਹਿ ਗਏ ਕਰਨ ਵਾਲੇ। ਲੌਬੀ ਦੀ ਡਸਟਿੰਗ ਕਰਕੇ ਮੈਂ ਆ ਗਈ ਸੀ ਗੈਸਟ ਰੂਮ ਵਿੱਚ, ਇਹਦੀ ਵੀ ਮੈਂ ਸਾਫ਼ ਸਫਾਈ ਕਰਨੀ ਸੀ। ਸਾਫ਼ ਸਫਾਈ ਤਾਂ ਕੋਈ ਖਾਸ ਨਹੀਂ, ਖੈਰ ਹੈ, ਵਿੰਡੋਸ ਹੈਲਪਰ ਕਰ ਦਿੰਦੀ ਸਾਫ਼। ਪੱਖਾ ਬਹੁਤ ਜ਼ਿਆਦਾ ਗੰਦਾ ਸੀ, ਫਿਰ ਮੈਂ ਕਿਹਾ ਤਾਂ ਉਸ ਤੋਂ ਪਹਿਲਾਂ ਉੱਪਰੋਂ ਡਸਟਿੰਗ ਕਰ ਲਾਂ, ਚਾੜ ਚੜ੍ਹਾਈ ਕਰ ਲਾਂ, ਫਿਰ ਉਸ ਤੋਂ ਬਾਅਦ ਪੱਖਾ ਸਾਫ਼ ਕਰੂੰਗੀ, ਫਿਰ ਨੀਚੇ ਦੀ ਮੈਂ ਡਸਟਿੰਗ ਕਰੂੰਗੀ। ਤੇ ਕਿਚਨ ਦਾ ਬਲਾਈਂਡ ਸਾਫ਼ ਕਰਨ ਵਾਲਾ ਸੀ। ਬਲਾਈਂਡਸ ਬਹੁਤ ਹੀ ਜਲਦੀ ਗੰਦਾ ਹੋ ਜਾਂਦਾ, ਇੰਨੀ ਜ਼ਿਆਦਾ ਡਸਟ ਆਉਂਦੀ ਇਹਦੇ ਉੱਪਰ ਤਾਂ ਨਾ। ਸਗੋਂ ਕਿਚਨ ਦੀ ਵਿੰਡੋ ਵੀ ਹੁਣ ਤਾਂ ਮੈਂ ਸਰਦੀ ਵਿੱਚ ਬੰਦ ਰੱਖਦੀ ਹਾਂ, ਪਰ ਫਿਰ ਵੀ ਡਸਟ ਇਹਦੇ ਉੱਪਰ ਬਹੁਤ ਜ਼ਿਆਦਾ ਆਉਂਦੀ ਹੈ। ਅੱਜ ਮੈਂ ਵੱਡੇ ਵਾਈਪਰ ਨਾਲ ਨਹੀਂ, ਕਿਚਨ ਵਾਲੇ ਛੋਟੇ ਵਾਈਪਰ 'ਤੇ ਕੱਪੜਾ ਚੜ੍ਹਾ ਕੇ ਇਹਨੂੰ ਸਾਫ਼ ਕਰ ਰਹੀ ਹਾਂ। ਹੋ ਜਾਂਦਾ ਕਲੀਨ, 70 ਤੋਂ 80% ਕਲੀਨ ਹੋ ਜਾਂਦਾ, ਬਿਲਕੁਲ 100% ਨਹੀਂ ਕਲੀਨ ਹੁੰਦਾ। ਉਵੇਂ ਤਾਂ ਫਿਰ ਆਪਾਂ ਇੱਕ ਇੱਕ ਪੱਤੀ ਫੜ ਕੇ ਨਾ ਹੱਥ ਨਾਲ, ਇੱਕ ਟਾਵਲ ਨਾਲ ਕਰਨਾ ਪੈਂਦਾ, ਕੱਪੜੇ ਨਾਲ। ਇੱਦਾਂ ਠੀਕ ਹੈ, 60 ਤੋਂ 70% ਹੋ ਜਾਂਦਾ। ਕੁਛ ਆਪਾਂ ਨੂੰ ਥੋੜ੍ਹਾ ਜਿਹਾ ਰਾਹਤ ਮਿਲ ਜਾਂਦੀ ਆ ਵੀ ਆਪਣੀ ਮਿਹਨਤ ਘੱਟ ਲੱਗਦੀ ਹੈ, ਯਾਨੀ ਕਿ ਜੇ ਇੱਦਾਂ ਮੈਂ ਵਾਈਪਰ 'ਤੇ ਕੱਪੜਾ ਚੜ੍ਹਾ ਕੇ ਸਾਫ਼ ਕਰਦੀ ਹਾਂ, ਮਿਹਨਤ ਜ਼ਰੂਰ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਕੁਛ ਫਰਕ ਪੈ ਜਾਂਦਾ ਉਸ ਚੀਜ਼ ਦਾ। ਬਾਕੀ ਇੱਦਾਂ ਨੀਚੇ ਵਾਲੀਆਂ ਪੱਤੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਗੰਦੀਆਂ ਹੁੰਦੀਆਂ ਨੇ। ਗੰਦੀਆਂ ਮੀਨਸ ਡਸਟ ਨਹੀਂ, ਊਂ ਆਪਾਂ ਜਿਵੇਂ ਕਿਚਨ 'ਚ ਕੰਮ ਕਰਦੇ ਹਾਂ, ਬਲਾਈਂਡ ਖੁੱਲ੍ਹਾ ਹੁੰਦਾ ਤਾਂ ਕਿਸੇ ਨਾ ਕਿਸੇ ਚੀਜ਼ ਦੇ ਕੋਈ ਛਿੱਟੇ ਵਗੈਰਾ ਲੱਗ ਗਏ, ਕੋਈ ਦਾਗ ਲੱਗ ਗਏ, ਉਸ ਤਰ੍ਹਾਂ ਹੋ ਜਾਂਦਾ। ਫਿਰ ਮੈਂ ਨੀਚੇ ਵਾਲੀਆਂ ਪੱਤੀਆਂ ਨਾ ਇੱਦਾਂ ਕੱਪੜਾ ਫੜ ਕੇ ਇੱਕ ਇੱਕ ਪੱਤੀ ਸਾਫ਼ ਕਰਦੀ ਹੁੰਦੀ ਹਾਂ, ਹੋ ਜਾਂਦਾ ਸਾਫ਼। ਪਹਿਲਾਂ ਵਾਈਪਰ ਨਾਲ ਕਰ ਲੈਂਦੇ, ਜੇ ਕੁਛ ਰਹਿ ਜੇ ਚਲੋ ਫਿਰ ਬਾਅਦ ਵਿੱਚ ਇੱਦਾਂ ਹੱਥ ਨਾਲ ਆਪਾਂ ਸਾਫ਼ ਕਰ ਲੈਂਦੇ ਹਾਂ। ਕਲੀਨ ਬਹੁਤ ਜਲਦੀ ਹੋ ਜਾਂਦਾ, ਚਿਪਚਿਪਾਹਟ ਨਹੀਂ ਇਹਨਾਂ ਉੱਪਰ ਜੰਮਦੀ ਹੈ। ਮਟੀਰੀਅਲ ਇਹੋ ਜਿਹਾ ਬਣਿਆ ਹੋਇਆ ਬਲਾਈਂਡ ਦਾ ਕਿ ਚਿਪਚਿਪਾਹਟ ਨਹੀਂ ਉੱਪਰ ਬਿਲਕੁਲ ਵੀ ਜਮ੍ਹਾਂ ਹੁੰਦੀ ਹੈਗੀ। ਪਰ ਇਹ ਵੀ ਟਾਈਮ ਟੂ ਟਾਈਮ ਕਰਨਾ ਪੈਂਦਾ। ਜੇ ਆਪਾਂ 2-3 ਮਹੀਨੇ ਲਗਾਤਾਰ ਸਾਫ਼ ਹੀ ਨਹੀਂ ਕਰਾਂਗੇ, ਫਿਰ ਤਾਂ ਨੈਚੁਰਲੀ ਬਹੁਤ ਹੀ ਜ਼ਿਆਦਾ ਗੰਦਾ ਹੋਊਗਾ। ਮਹੀਨੇ 'ਚ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਦੋ ਵਾਰ, 15 ਦਿਨਾਂ ਤੋਂ ਇੱਕ ਵਾਰ ਇਹਨੂੰ ਸਾਫ਼ ਕਰਦਾ, ਮਹੀਨੇ 'ਚ ਦੋ ਵਾਰ ਕਰਦਾ। ਇਹ ਨਾ ਹੋਵੇ ਕਿ ਬਹੁਤ ਜ਼ਿਆਦਾ ਗੰਦਾ ਹੋ ਜੇ, ਫਿਰ ਆਪਣੀ ਵੀ ਮਿਹਨਤ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਸਾਫ਼ ਸਫਾਈ ਕਰਨ ਵਿੱਚ। ਇੱਦਾਂ ਦੀ ਸਾਫ਼ ਸਫਾਈਆਂ ਸੀ ਅੱਜ ਕੁਛ। ਅੱਜ ਮੈਂ ਡੇਲੀ ਰੂਟੀਨ ਦੀ cleaning ਮਿਸ ਕੀਤੀ, ਉਹ ਸਾਈਡ 'ਤੇ ਰੱਖ ਕੇ ਮੈਂ ਕੁਛ ਇਹੀ ਜਿਹੀ cleaning ਅੱਜ ਸੋਚੀ ਹੈ ਜੋ ਆਪਾਂ ਮਹੀਨੇ 'ਚ ਇੱਕ ਵਾਰ ਕਰਦੇ ਹਾਂ ਜਾਂ ਕਦੇ ਕਦਾਈ ਕਰਦੇ ਹਾਂ ਜਾਂ 15 ਦਿਨਾਂ ਤੋਂ ਕਰਦੇ ਹਾਂ। ਡੇਲੀ ਵਾਲੀ ਡਸਟਿੰਗ ਅੱਜ ਮੈਂ ਨਹੀਂ ਕਰੀ ਹੈਗੀ, ਉਹ ਮੈਂ ਛੱਡਤੀ। ਫਿਰ ਕਈ ਵਾਰ ਕੀ ਹੁੰਦਾ, ਡੇਲੀ ਰੂਟੀਨ ਦੇ ਕੰਮ ਛੱਡ ਕੇ ਜਾਂ ਘੱਟ ਕਰਕੇ ਕੰਮ ਹੋਰ ਕੰਮ ਕਰਨੇ ਪੈਂਦੇ ਨੇਗੇ। ਅੱਜ ਮੈਂ ਡੇਲੀ ਰੂਟੀਨ ਵਾਲਾ ਕੋਈ ਕੰਮ ਨਹੀਂ ਕਰਿਆ, ਸਿਰਫ ਖਾਣਾ ਬਣਾਉਣ ਦਾ ਹੀ ਕੰਮ ਆ, ਉਹ ਵੀ ਮੇਰਾ ਅੱਜ ਬਹੁਤ ਘੱਟ ਸੀ, ਸਬਜ਼ੀ ਨਹੀਂ ਬਣਾਉਣੀ ਸੀ ਤੇ ਇਸ ਕਰਕੇ ਅੱਜ ਮੇਰਾ ਕਿਚਨ ਦਾ ਕੰਮ ਘੱਟ ਸੀ। ਮੈਂ ਸਫਾਈਆਂ ਦੇ ਕੰਮ ਅੱਜ ਜ਼ਿਆਦਾ ਲਏ ਨੇ ਆਪਣੀ ਲਿਸਟ ਵਿੱਚ। ਹੁਣ ਆ ਗਈ ਮੈਂ ਗੈਸਟ ਰੂਮ ਵਿੱਚ। ਗੈਸਟ ਰੂਮ ਵਿੱਚ ਪਹਿਲਾਂ ਮੈਂ ਸੋਚਿਆ ਸੀ ਚਲੋ ਮੈਂ ਕੱਲ੍ਹ ਨੂੰ ਕਰੂੰਗੀ ਆਹ ਕੰਮ ਚਾਦਰਾਂ ਚੂਦਰਾਂ ਦਾ, ਅੱਜ ਮੈਂ ਉੱਪਰੋਂ ਉੱਪਰੋਂ ਡਸਟਿੰਗ ਕਰਤੀ। ਪਰ ਫਿਰ ਮੈਨੂੰ ਲੱਗਿਆ ਵੀ ਚਲੋ ਸਾਫ਼ ਸਫਾਈ ਮੈਂ ਖਤਮ ਹੀ ਕਰਦਾ ਅੱਜ, ਕੱਲ੍ਹ ਨੂੰ ਮੈਂ ਸਿਰਫ ਬੈੱਡ ਸ਼ੀਟਸ ਵਿਛਾਉਣ ਵਾਲਾ ਕੰਮ ਰੱਖ ਲੂੰਗੀ, ਅੱਜ ਮੈਂ ਸਾਫ਼ ਸਫਾਈ ਕੰਮ ਖਤਮ ਕਰ ਦਿੰਦੀ ਹਾਂ। ਕਈ ਵਾਰ ਆਪਾਂ ਕੰਮ ਕਰਦੇ ਕਰਦੇ ਡਬਲ ਮਾਈਂਡਡ ਹੋ ਜਾਂਦੇ ਹਾਂ, ਸਮਝ ਨਹੀਂ ਆਉਂਦਾ ਵੀ ਆਹ ਕੰਮ ਕਰੀਏ, ਛੱਡੀਏ ਕਿ ਕੱਲ੍ਹ 'ਤੇ ਰੱਖੀਏ। ਫਿਰ ਮੈਂ ਕਿਹਾ ਚਲੋ ਸਾਫ਼ ਸਫਾਈ ਦਾ ਕੰਮ ਮੈਂ ਅੱਜ ਖਤਮ ਕਰ ਦਿੰਦੀ ਹਾਂ ਤੇ ਬੈੱਡ ਸ਼ੀਟਸ ਮੈਂ ਕੱਲ੍ਹ ਨੂੰ ਵਿਛਾ ਲੂੰਗੀ, ਉਹ ਮੈਂ ਅੱਜ ਨਹੀਂ ਖੇਚਲ ਕਰਦੀ। ਫਿਰ ਇੱਕਦਮ ਇੰਨਾ ਇਕੱਠਾ ਕੰਮ ਕਰਾਂਗੇ, ਆਪਦੇ ਆਪ 'ਤੇ ਵੀ ਐਂ ਲੱਗਦਾ ਬਿਮਾਰ ਨਾ ਹੋ ਕੇ ਬਹਿ ਜਾਈਏ ਕਿਤੇ।
ਤੇ ਇਸ ਕਰਕੇ ਮੈਂ ਕਿਹਾ ਸਾਫ਼ ਸਫਾਈ ਕਰ ਲਈ। ਫੈਨ ਬਹੁਤ ਹੀ ਜ਼ਿਆਦਾ ਗੰਦਾ ਸੀ, ਆਹ ਰੂਮ ਦਾ ਫੈਨ ਬਹੁਤ ਜ਼ਿਆਦਾ ਗੰਦਾ ਸੀ। ਦੀਵਾਲੀ ਤੋਂ ਪਹਿਲਾਂ ਸਾਫ਼ ਕਰਿਆ ਸੀ ਬਲਕਿ, ਪਰ ਫਿਰ ਵੀ ਚੱਲਣ ਕਰਕੇ ਨਾ ਗੰਦਾ ਹੋ ਜਾਂਦਾ, ਜਿਹੜਾ ਫੈਨ ਚੱਲਦਾ ਉਹ ਗੰਦਾ ਹੋ ਜਾਂਦਾ। ਤੇ ਰੂਮ ਹੋ ਜੂ ਫਿਰ ਕਲੀਨ, ਨੀਚੋਂ ਵਾਲੀ ਡਸਟਿੰਗ ਵੀ ਮੈਂ ਕਰ ਦੂੰਗੀ ਫੈਨ ਸਾਫ਼ ਕਰਕੇ। ਬਸ ਫਿਰ ਜਿਹੜੇ ਚਾਦਰਾਂ ਵਿਛਾਉਣ ਰਹਿ ਗਈ ਉਹ ਮੈਂ ਕੱਲ੍ਹ 'ਤੇ ਰੱਖ ਲੂੰਗੀ ਫਿਰ। ਤੇ ਚਾਦਰਾਂ ਮੈਂ ਵਾਸ਼ ਕਰਨ ਵਾਲੀ ਮਸ਼ੀਨ 'ਚ ਪਾਤੀਆਂ ਸੀ, ਮੈਂ ਕਿਹਾ ਚਲੋ ਇੰਨੇ ਮੇਰੇ ਕੰਮ ਕਰਦੇ ਕਰਦੇ ਨਾ ਚਾਦਰਾਂ ਵੀ ਵਾਸ਼ ਹੋ ਜਾਣਗੀਆਂ। ਉਹ ਮੈਂ ਫੁੱਲੀ ਮਸ਼ੀਨ 'ਚ ਪਾ ਕੇ ਸਾਰੇ ਕੱਪੜੇ, ਬੈੱਡ ਸ਼ੀਟ, ਕੁਸ਼ਨ ਕਵਰ, ਤੇ ਉਹ ਮੈਂ ਲੋਡ ਲਗਾਤਾ ਸੀ ਮਸ਼ੀਨ ਵਿੱਚ, ਤੇ ਕੰਮ ਕਰਦੇ ਕਰਦੇ ਫਿਰ ਉਹ ਵੀ ਵਾਸ਼ ਹੋ ਗਈਆਂ। ਇਸ ਤਰ੍ਹਾਂ ਕੁਛ ਘਰ ਦੀ cleaning ਹੁੰਦੀ ਆ, ਆਪਾਂ ਨੂੰ ਕੰਮ ਆਪਣੇ ਵੰਡਣੇ ਪੈਂਦੇ ਨੇ, ਡਿਵਾਈਡ ਕਰਨੇ ਪੈਂਦੇ ਨੇ, ਕੁਛ ਆਪਾਂ ਨੂੰ ਕੰਮ ਛੱਡਣੇ ਪੈਂਦੇ ਨੇ। ਜਦੋਂ ਆਪਾਂ ਐਕਸਟਰਾ cleaning ਕਰਦੇ ਹਾਂ, ਐਕਸਟਰਾ ਸਾਫ਼ ਸਫਾਈ ਕਰਦੇ ਹਾਂ, ਫਿਰ ਆਪਾਂ ਨੂੰ ਟਾਈਮ ਜ਼ਿਆਦਾ ਚਾਹੀਦਾ ਹੁੰਦਾ। ਫਿਰ ਡੇਲੀ ਵਾਲੇ ਜਿਹੜੇ ਕੰਮ ਹੁੰਦੇ ਨੇ ਉਹ ਥੋੜ੍ਹੇ ਆਪਾਂ ਨੂੰ ਘਟਾਉਣੇ ਪੈਂਦੇ ਨੇ। ਅੱਜ ਮੈਂ ਕੋਈ ਕੰਮ ਇਹੋ ਜਿਹਾ ਨਹੀਂ ਕਰਿਆ ਡੇਲੀ ਵਾਲਾ, ਅੱਜ ਮੈਨੂੰ ਆਏਂ ਸੀ ਵੀ ਇਹ ਕੰਮ ਮੇਰੇ ਹੋ ਜਾਣ। ਬਾਕੀ ਉਸ ਤੋਂ ਬਾਅਦ ਫਿਰ ਡੇਲੀ ਦੀ ਡਸਟਿੰਗ ਆ ਉਹ ਚਲੋ ਆਪਣੀ ਰੂਟੀਨ 'ਚ ਚੱਲਦੀ ਰਹਿੰਦੀ ਹੁੰਦੀ ਹੈ, ਤੇ ਇੱਕ ਦਿਨ ਨਹੀਂ ਕਰਾਂਗੇ ਕੋਈ ਫਰਕ ਨਹੀਂ ਪੈਂਦਾ ਹੈਗਾ ਇੱਕ ਦਿਨ ਨਾਲ। ਪਰ ਇਹ ਕੰਮ ਵੀ ਜ਼ਰੂਰੀ ਸੀ, ਇਹਨਾਂ ਨੂੰ ਵੀ ਟਾਈਮ ਚਾਹੀਦਾ। ਟਾਈਮ ਆਪਾਂ ਤਾਂ ਹੀ ਦੇ ਪਾਵਾਂਗੇ ਜੇ ਆਪਾਂ ਹੋਰ ਕੰਮ ਆਪਾਂ ਘੱਟ ਕਰਾਂਗੇ ਜਾਂ ਛੱਡਾਂਗੇ। ਸੋ ਬੈੱਡ ਦੇ ਉੱਪਰ ਗੱਦਾ ਚੱਕਿਆ ਹੋਇਆ ਸੀ, ਮੈਂ ਕਿਹਾ ਚਲੋ ਫਿਰ ਇਹ 'ਤੇ ਵੀ ਕੱਪੜਾ ਮਾਰ ਦਿੰਦੀ। ਸਪੈਸ਼ਲ ਚੱਕ ਕੇ ਗੱਦਾ ਮਾਰਨਾ, ਹਰ ਵਾਰ ਨਹੀਂ ਸਾਫ਼ ਕਰਦੀ ਹੁੰਦੀ ਨੀਚੋਂ ਬੈੱਡ ਦਾ ਬੇਸ, ਪਰ ਹੁਣ ਜਿਵੇਂ ਗੱਦਾ ਚੱਕਿਆ ਸੀ, ਉੱਪਰ ਮੈਂ ਟੇਬਲ ਰੱਖਿਆ ਸੀ ਪੱਖਾ ਸਾਫ਼ ਕਰਨ ਵਾਸਤੇ, ਹੁਣ ਬੈੱਡ ਵੀ ਨੀਚੋਂ ਸਾਫ਼ ਹੋ ਗਿਆ ਤੇ ਦੂਸਰਾ ਗੱਦਾ ਚੱਕ ਕੇ ਵੀ ਮੈਂ ਬੈੱਡ ਦਾ ਬੇਸ ਨੀਚੋਂ ਸਾਫ਼ ਕਰ ਦੂੰਗੀ ਤੇ ਰੂਮ ਦੀ ਡਸਟਿੰਗ ਹੋ ਗਈ। ਤੇ ਜਿਹੜਾ ਵਾਲ 'ਤੇ ਵਾਲਾ ਗਰਾਸ ਲੱਗਿਆ ਹੋਇਆ, ਇਹ ਵੀ ਗਿੱਲੇ ਕੱਪੜੇ ਨਾਲ ਨਾ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ। ਹਰ ਵਾਰੀ ਤਾਂ ਮੈਂ ਨਹੀਂ ਕਰਦੀ ਹੁੰਦੀ, ਮਹੀਨੇ 'ਚ ਤੁਸੀਂ ਜਾਂ 2 ਮਹੀਨਿਆਂ 'ਚ ਇੱਕ ਵਾਰ ਕਰ ਦਿਓ ਨਾ, ਜਾਂ ਡਿਪੈਂਡ ਕਰਦਾ ਜੇ ਤੁਹਾਡਾ ਰੂਮ ਯੂਸ ਹੋ ਰਿਹਾ ਫਿਰ ਮਹੀਨੇ 'ਚ 2 ਵਾਰ ਕਰ ਲਓ, ਜੇ ਰੂਮ ਯੂਸ ਨਹੀਂ ਹੋ ਰਿਹਾ ਫਿਰ ਮਹੀਨੇ 'ਚ ਇੱਕ ਵਾਰ ਕਰ ਦੋਗੇ ਜਾਂ 2 ਮਹੀਨਿਆਂ 'ਚ ਇੱਕ ਵਾਰ ਕਰ ਦੋਗੇ ਤਾਂ ਵੀ ਚੱਲ ਜਾਂਦਾ। ਦੇਖਣ 'ਚ ਤੁਹਾਨੂੰ ਡਸਟ ਮਹਿਸੂਸ ਨਹੀਂ ਹੁੰਦੀ, ਪਰ ਜਦੋਂ ਮੈਂ ਕੱਪੜਾ ਮਾਰ ਰਹੀ ਸੀ ਨਾ, ਕੱਪੜੇ ਤੋਂ ਮੈਨੂੰ ਪਤਾ ਲੱਗ ਰਿਹਾ ਸੀ ਵੀ ਕੱਪੜਾ ਕਿੰਨਾ ਗੰਦਾ ਹੋ ਰਿਹਾ। ਮੇਰੇ ਹੱਥਾਂ 'ਤੇ ਵੀ ਡਸਟ ਨਾ ਮਿੱਟੀ ਦੀ ਕਿਰਕਿਰ ਜਿਹੀ ਆ ਰਹੀ ਸੀ, ਹੱਥ 'ਤੇ ਵੀ ਉੱਪਰ ਗਿਰ ਰਹੀ ਸੀ ਜਦੋਂ ਮੈਂ ਸਾਫ਼ ਕਰ ਰਹੀ ਸੀ। ਦੇਖਣ 'ਚ ਨਹੀਂ ਮਹਿਸੂਸ ਹੁੰਦਾ, ਪਰ ਸਾਫ਼ ਇਹਨੂੰ ਮੈਂ ਜ਼ਰੂਰ ਕਰਦਾ ਨਹੀਂ ਹੁੰਦੀ, ਕਿਉਂਕਿ ਮੈਨੂੰ ਪਤਾ ਹੁੰਦਾ ਇਹ ਕਦੋਂ ਕੁ ਦਾ ਮੈਂ ਸਾਫ਼ ਕਰਿਆ ਹੋਇਆ ਵੀ ਹੁਣ ਇਹ ਕਰਨ ਵਾਲਾ ਸਾਫ਼, ਆਪ ਨੂੰ ਪਤਾ ਹੁੰਦਾ। ਬੜਾ ਸੋਹਣਾ ਗਰੀਨ ਗਰੀਨ ਨਿਕਲਦਾ ਹੁੰਦਾ, ਸਾਫ਼ ਹੋ ਜਾਂਦਾ, ਸਾਰੀ ਡਸਟ ਉਤਰ ਜਾਂਦੀ ਫਿਰ ਗਿੱਲੇ ਕੱਪੜੇ ਨਾਲ। ਇਹ ਵੀ ਕਲੀਨ ਹੋ ਗਿਆ। ਫਿਰ ਵਾਸ਼ਿੰਗ ਮਸ਼ੀਨ ਜੋ ਮੈਂ ਲੋਡ ਲਗਾਇਆ ਸੀਗਾ ਚਾਦਰਾਂ ਦਾ, ਇਹ ਵੀ ਧੋਤੇ ਗਏ, ਕੱਢ ਕੇ ਪਾਤੀਆਂ ਸੁੱਕਣੇ, ਇਹ ਵੀ ਨਾਲ ਦੀ ਨਾਲ ਵਾਸ਼ ਹੋ ਗਈਆਂ। ਜੇ ਮੈਂ ਰੱਖਦੀ ਜਮ੍ਹਾਂ ਕਰਕੇ ਵੀ ਚਲੋ ਕੱਲ੍ਹ ਨੂੰ ਧੋ ਲੂੰ ਜਾਂ ਫੇਰ ਧੋ ਲੂੰ, ਜਿਸ ਦਿਨ ਕੱਪੜੇ ਧੋਤੇ ਫੇਰ ਉਹ ਵੀ ਆਪਦੇ ਆਪ 'ਤੇ ਸਟ੍ਰੈਸ ਜਿਹਾ ਹੋ ਜਾਂਦਾ। ਮੈਂ ਕਿਹਾ ਚਲੋ ਇਹਨਾਂ ਨੂੰ ਮਸ਼ੀਨ 'ਚ ਪਾ ਦਿੰਦੀ ਹਾਂ।
ਟਾਈਮ ਹੋ ਰਿਹਾ 9:15 ਦਾ, 9:15 ਹੋ ਗਏ। ਇੱਧਰ ਹੁਣ ਮੈਂ ਰੈਡੀ ਕਰ ਲਿਆ ਆਪਣਾ ਬ੍ਰੇਕਫਾਸਟ, ਓਟ ਮੀਲ। ਬ੍ਰੇਕਫਾਸਟ ਕਰਕੇ ਉਧਰ ਕਿਚਨ ਟਾਵਲ ਭਿਉਂਤੇ ਪਏ ਨੇ ਬਾਲਟੀ ਵਿੱਚ, ਉਹ ਵਾਸ਼ ਕਰਕੇ ਆਉਂਗੀ। ਗਰਮ ਪਾਣੀ ਸਰਫ ਪਾ ਕੇ ਮੈਂ ਸੋਕ ਕਰਤੇ ਸੀਗੇ। ਅੰਦਰ ਸਿੰਕ ਵਾਲਾ ਜਿਹੜਾ ਏਰੀਆ ਉਹ ਵਾਸ਼ ਕਰਨਾ ਅੱਜ ਮੈਂ। ਜਦੋਂ ਕਿਚਨ ਦਾ ਸਾਰਾ ਕੰਮ ਖਤਮ ਹੋ ਗਿਆ ਲਾਸਟ ਤੇ ਵਾਸ਼ ਕਰੂੰਗੀ, ਤਾਂ ਕਿ ਕਿਚਨ 'ਚ ਕਿਸੇ ਦਾ ਆਉਣਾ ਜਾਣਾ ਹੋਵੇ ਪੱਖਾ ਛੱਡਦਾ ਮੈਂ।
ਬਹੁਤ ਸਾਰੇ ਕੰਮ ਹੋ ਗਏ ਤੇ ਬਹੁਤ ਸਾਰੇ ਕੰਮ ਦਿਮਾਗ ਵਿੱਚ ਹਜੇ ਚੱਲ ਰਹੇ ਨੇ ਵੀ ਆਹ ਕਰਨੇ ਨੇ, ਆਹ ਕਰਨੇ ਨੇ, ਆਹ ਕਰਨੇ ਨੇ। ਇੱਕ ਸਾਈਡ ਤੋਂ ਖਤਮ ਹੋਈ ਜਾਂਦੇ ਨੇ, ਇੱਕ ਸਾਈਡ ਤੋਂ ਦਿਮਾਗ ਵਿੱਚ ਆਟੋਮੈਟਿਕਲੀ ਹੋਰ ਆਈ ਜਾਂਦੇ ਨੇ ਕੰਮ ਵੀ ਆਹ ਕਰਨ ਵਾਲੇ ਪਏ ਨੇ ਹਜੇ, ਆਹ ਕਰਨ ਵਾਲੇ ਪਏ ਨੇ। ਪਹਿਲਾਂ ਬ੍ਰੇਕਫਾਸਟ ਕਰ ਲਈਏ। ਆਲਰੇਡੀ ਮੈਂ ਅੱਜ 9:15 ਹੋ ਗਈ, ਲੇਟ ਹੀ ਹੋ ਗਈ। ਹੁਣ ਅੱਜ ਕੱਲ੍ਹ ਮੇਰੀ ਕੋਸ਼ਿਸ਼ ਹੁੰਦੀ ਕਿ 8:45 ਮੈਂ ਬ੍ਰੇਕਫਾਸਟ ਕਰ ਲਾਂ, ਪਰ ਫਿਰ ਵੀ ਕੰਮ ਕਰਦੇ ਕਰਦੇ ਨਾ ਟਾਈਮ ਲੱਗ ਜਾਂਦਾ, ਓਨਾ ਪ੍ਰੋਪਰ ਟਾਈਮ ਤੋਂ ਬ੍ਰੇਕਫਾਸਟ ਨਹੀਂ ਹੁੰਦਾ, ਪਰ ਸਟਿਲ ਹਜੇ ਵੀ ਠੀਕ ਆ, ਬਹੁਤ ਜ਼ਿਆਦਾ ਲੇਟ ਨਹੀਂ। ਤੇ ਅੱਜ ਮੈਂ ਓਟਮੀਲ ਬਣਾਇਆ ਬ੍ਰੇਕਫਾਸਟ ਵਿੱਚ, ਕਰਦੇ ਆਪਣਾ ਬ੍ਰੇਕਫਾਸਟ।
ਤੇ ਹੁਣ ਮੇਰਾ ਕਿਚਨ ਦਾ ਸਾਰਾ ਕੰਮ ਹੋ ਚੁੱਕਿਆ ਸੀ ਖਤਮ, ਕਿਚਨ ਸਾਫ਼ ਹੋ ਗਈ, ਸਿੰਕਸ ਕਲੀਨ ਕਰਤੀਆਂ, ਭਾਂਡੇ ਵਗੈਰਾ ਸਾਫ਼ ਹੋ ਗਏ। ਫਿਰ ਹੁਣ ਲਾਸਟ ਤੇ ਮੈਂ ਅੰਡਰ ਸਿੰਕ ਏਰੀਆ ਜਿਹੜਾ ਸਿੰਕਸ ਦੇ ਨੀਚੇ ਇੱਕ ਵਾਸ਼ ਕਰ ਰਹੀ ਹਾਂ। ਵੈਸੇ ਤਾਂ ਹੈਲਪਰ ਝਾੜੂ ਪੋਚਾ ਕਰ ਦਿੰਦੀ ਹੁੰਦੀ ਆ, ਪਰ ਫਿਰ ਵੀ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ ਐਂ ਹੁੰਦਾ ਵੀ ਆਪਾਂ ਇਹਨੂੰ ਧੋ ਦਈਏ ਖੁੱਲ੍ਹੇ ਜਿਹੇ ਪਾਣੀ ਨਾਲ, ਸਰਫ ਪਾ ਕੇ ਜਾਂ ਫਨੈਲ ਪਾ ਕੇ। ਸੋ ਅੱਜ ਮੈਂ ਸਰਫ ਪਾ ਰਹੀ ਹਾਂ, ਕਦੇ ਕਦੇ ਪਾਣੀ 'ਚ ਫਨੈਲ ਪਾ ਕੇ ਉਹਦੇ ਨਾਲ ਵੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਅੱਜ ਮੈਂ ਸਰਫ ਪਾ ਕੇ ਅੱਛੀ ਤਰ੍ਹਾਂ ਨੀਚੋਂ ਨਾ ਝਾੜੂ ਨਾਲ ਇਹਦਾ ਫਲੋਰ ਆ ਜਿਹੜਾ ਰਗੜ ਦੂੰਗੀ। ਸਾਈਡਸ ਤੇ ਅੰਦਰ ਇਹਦੇ ਟਾਈਲਸ ਲੱਗੀਆਂ ਹੋਈਆਂ ਨੇ ਸਾਰੀਆਂ, ਉਹ ਟਾਈਲਸ ਤੇ ਪਾਣੀ ਪਾ ਕੇ ਉਹ ਵਾਸ਼ ਹੋ ਜਾਣਗੀਆਂ। ਉਸ ਤੋਂ ਬਾਅਦ ਪਾਣੀ ਸੁਕਾ ਕੇ ਤੇ ਇਹਨੂੰ ਖੁੱਲ੍ਹਾ ਛੱਡ ਕੇ ਨਾ ਪੱਖਾ ਛੱਡ ਦੂੰਗੀ, ਡਰਾਈ ਹੋ ਜਾਊਗਾ। ਕਿਉਂਕਿ ਹਰ ਵਾਰੀ ਪੋਚਾ ਲਗਾ ਕੇ ਵੀ ਨਹੀਂ ਸਰਦਾ। ਠੀਕ ਹੈ, ਪੋਚਾ ਲੱਗ ਜਾਂਦਾ, ਸਾਫ਼ ਸਫਾਈ ਹੋ ਜਾਂਦੀ ਹੈ, ਪਰ ਮਹੀਨੇ 'ਚ ਇੱਕ ਦੋ ਵਾਰ ਧੋ ਦਈਏ ਤਾਂ ਧੋਣ ਨਾਲ ਵਿੱਚ ਸਮੈਲ ਜਿਹੀ ਨਹੀਂ ਜਮ੍ਹਾਂ ਹੁੰਦੀ ਹੈਗੀ ਤੇ ਸਾਫ਼ ਬਣਿਆ ਰਹਿੰਦਾ ਆਪਣਾ ਇਹ ਏਰੀਆ। ਇਸ ਤਰ੍ਹਾਂ ਦੀ ਕੁਛ cleaning ਅੱਜ ਮੈਂ ਆਪਣੀ ਲਿਸਟ ਵਿੱਚ ਰੱਖੀ ਸੀ, ਜੋ ਡੇਲੀ ਰੂਟੀਨ 'ਚ ਆਪਾਂ ਨਹੀਂ ਕਰਦੇ, ਉਹ ਡੇਲੀ ਰੂਟੀਨ 'ਚ ਆਪਾਂ ਕਰ ਵੀ ਨਹੀਂ ਸਕਦੇ ਔਰ ਲੋੜ ਵੀ ਨਹੀਂ ਹੁੰਦੀ ਹੈਗੀ। ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।